ਪਹਾੜਾਂ ਵਿੱਚ ਘੁੰਮਣ ਜਾਣ ਵਾਲੇ ਸਾਵਧਾਨ, ਔਰਤ ਨਾਲ ਦਿਨ ਦਿਹਾੜੇ ਹੋ ਗਈ ਜੱਗੋਂ ਤੇਰਵੀਂ। ਅਕਸਰ ਹੀ ਲੋਕ ਗਰਮੀਆਂ ਵਿੱਚ ਪਹਾੜੀ ਏਰੀਏ ਵਿੱਚ ਘੁੰਮਣ ਲਈ ਜਾਂਦੇ ਨੇ, ਪਰ ਹੁਣ ਇੱਕ ਔਰਤ ਨੂੰ ਪਹਾੜ ਦੇਖਣੇ ਪੈ ਗਏ ਮਹਿੰਗੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਂਦਰ ਪੰਜ ਪੰਜ ਸੌ ਰੁਪਏ ਦੇ ਨੋਟਾਂ ਦੀ ਗੁੱਟੀ ਲਈ ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇੱਕ ਪਰਿਵਾਰ ਪਹਾੜਾਂ ਵਿੱਚ ਘੁੰਮਣ ਲਈ ਗਿਆ ਸੀ ਅਤੇ ਜਦੋਂ ਇਸ ਪਰਿਵਾਰ ਦੀ ਔਰਤ ਇੱਕ ਦਰਖਤ ਕੋਲ ਖੜ੍ਹ ਕੇ ਪਹਾੜ ਦੇਖਣ ਲੱਗਦੀ ਏ ਤਾਂ ਦਰਖਤ ਤੋਂ ਇੱਕ ਬਾਂਦਰ ਥੱਲੇ ਆਇਆ ਅਤੇ ਇਸ ਔਰਤ ਕੋਲੋਂ ਉਸ ਦਾ ਬੈਗ ਖੋਹ ਕੇ ਫੇਰ ਦਰਖਤ ਤੇ ਚੜ੍ਹ ਗਿਆ, ਜਿਸ ਤੋਂ ਬਾਅਦ ਔਰਤ ਰੌਲਾ ਪਾਉਣ ਲੱਗੀ। ਦਰਅਸਲ ਇਸ ਔਰਤ ਦੇ ਬੈਗ ਵਿੱਚ ਪੰਤਾਲੀ ਹਜ਼ਾਰ ਰੁਪਏ ਸੀ, ਜੋ ਕਿ ਪਰਿਵਾਰ ਆਪਣੇ ਖਰਚੇ ਵਾਸਤੇ ਲਿਆਇਆ ਸੀ। ਬਾਂਦਰ ਦਰਖਤ ਤੇ ਬੈਠ ਕੇ ਔਰਤ ਦਾ ਬੈਗ ਖੋਲ੍ਹਦਾ ਏ ਤੇ ਨੋਟਾਂ ਦੀ ਗੁੱਟੀ ਕੱਢ ਲੈਂਦਾ ਏ ਅਤੇ ਨੋਟਾਂ ਨੂੰ ਖੰਡਾਉਣ ਲੱਗ ਜਾਂਦਾ ਏ, ਪਰ ਉੱਥੇ ਮੌਜੂਦ ਲੋਕ ਨੋਟ ਚੱਕਣ ਲੱਗ ਜਾਂਦੇ ਨੇ ਅਤੇ ਜਿੰਨੇ ਵੀ ਨੋਟ ਚੱਕੇ ਜਾਂਦੇ ਨੇ ਸਾਰੇ ਇਕੱਠੇ ਕਰਕੇ ਇਸ ਪਰਿਵਾਰ ਨੂੰ ਦੇ ਦਿੰਦੇ ਨੇ। ਸੋ ਤੁਸੀਂ ਵੀ ਪਹਾੜੀ ਏਰੀਏ ਵਿੱਚ ਜਦੋਂ ਜਾਂਦੇ ਹੋ ਤਾਂ ਹਮੇਸ਼ਾ ਆਪਣਾ ਧਿਆਨ ਜ਼ਰੂਰ ਰੱਖੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।